ਦੋਸਤੋ, ਅਸੀਂ ਤੁਸੀਂ ਸਾਰੇ ਮਨੁੱਖ ਆਲਸੀ ਹੁੰਦੇ ਜਾ ਰਹੇ ਹਾਂ, ਲੇਜ਼ੀ ਹੁੰਦੇ ਜਾ ਰਹੇ ਹਾਂ ਅਤੇ ਅਸੀਂ ਸਾਰੇ ਇਹੀ ਸੋਚਦੇ ਹਾਂ ਕਿ ਹਰੇਕ ਕੰਮ ਸੌਖੇ ਤਰੀਕੇ ਦੇ ਨਾਲ ਹੋ ਜਾਵੇ। ਇਸੇ ਕਰਕੇ ਸਾਡੀਆਂ ਵਰਤੀ ਜਾਣ ਵਾਲੀ ਚੀਜ਼ਾਂ ਦੇ ਵਿੱਚ ਰਿਮੋਟ ਆ ਚੁੱਕੇ ਹਨ ਅਤੇ ਅਸੀਂ ਰਿਮੋਟ ਦਾ ਬਟਨ ਦੱਬ ਕੇ ਸਾਰੇ ਕੰਮ ਕਰ ਲੈਂਦੇ ਹਾਂ, ਪਰੰਤੂ ਕਿਤੇ ਨਾ ਕਿਤੇ ਇਹ ਸਾਡਾ ਆਲਸੀਪਣ, ਇਹ ਰਿਮੋਟ ਦੇ ਬਟਨ ਦੱਬਣਾ ਸਾਨੂੰ ਮਹਿੰਗਾ ਵੀ ਪੈ ਸਕਦਾ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਅੱਜ ਕੱਲ੍ਹ ਗਰਮੀ ਦਾ ਸੀਜ਼ਨ ਚੱਲ ਰਿਹਾ ਹੈ ਅਤੇ ਗਰਮੀ ਦੇ ਵਿੱਚ ਅਸੀਂ ਏਸੀ ਦੀ ਵਰਤੋਂ ਵੀ ਦੱਬ ਕੇ ਕਰ ਰਹੇ ਹਾਂ ਅਤੇ ਏਸੀ ਦੀ ਵਰਤੋਂ ਕਰਨ ਦੇ ਲਈ ਵੀ ਅਸੀਂ ਰਿਮੋਟ ਦਾ ਬਟਨ ਹੀ ਦੱਬਦੇ ਹਾਂ। ਅਸੀਂ ਰਿਮੋਟ ਦੇ ਨਾਲ ਏਸੀ ਨੂੰ ਔਨ ਕਰ ਲੈਂਦੇ ਹਾਂ ਅਤੇ ਰਿਮੋਟ ਦੇ ਬਟਨ ਦੇ ਨਾਲ ਹੀ ਏਸੀ ਨੂੰ ਬੰਦ ਕਰ ਲੈਂਦੇ ਹਾਂ। ਪਰੰਤੂ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਏਸੀ ਨੂੰ ਬੰਦ ਕਰਨ ਦਾ ਸਹੀ ਤਰੀਕਾ ਕੀ ਹੈ? ਕੀ ਏਸੀ ਦੇ ਰਿਮੋਟ ਦਾ ਬਟਨ ਦੱਬ ਕੇ ਏਸੀ ਨੂੰ ਚਾਲੂ ਕਰਨਾ ਤੇ ਬੰਦ ਕਰਨਾ ਹੀ ਸਹੀ ਤਰੀਕਾ ਹੈ, ਜਾਂ ਫਿਰ ਏਸੀ ਨੂੰ ਚਾਲੂ ਜਾਂ ਬੰਦ ਕਰਨ ਦੇ ਲਈ ਬਿਜਲੀ ਦਾ ਸੁੱਚ ਵਰਤਿਆ ਜਾਣਾ ਚਾਹੀਦਾ ਹੈ, ਜਾਂ ਫਿਰ ਏਸੀ ਨੂੰ ਬੰਦ ਕਰਨ ਤੋਂ ਪਹਿਲਾਂ ਰਿਮੋਟ ਦਾ ਬਟਨ ਦੱਬ ਕੇ ਫਿਰ ਬਿਜਲੀ ਦਾ ਸੁੱਚ ਬੰਦ ਕਰਨਾ ਚਾਹੀਦਾ ਹੈ? ਸੋ ਇਸ ਤਰ੍ਹਾਂ ਕਈ ਸਾਰੇ ਸਵਾਲ ਪੈਦਾ ਹੁੰਦੇ ਹਨ। ਸੋ ਅੱਜ ਆਪਾਂ ਇਸੇ ਵਿਸ਼ੇ ਤੇ ਗੱਲ ਕਰਾਂਗੇ ਕਿ ਏਸੀ ਨੂੰ ਬੰਦ ਕਰਨ ਦਾ ਸਹੀ ਤਰੀਕਾ ਕੀ ਹੈ ਅਤੇ ਕਿਹੜੇ ਤਰੀਕੇ ਦੇ ਨਾਲ ਸਾਡੀ ਬਿਜਲੀ ਦੀ ਬਚਤ ਵੀ ਹੋਵੇਗੀ ਅਤੇ ਅਸੀਂ ਕਿਸੇ ਸੰਭਾਵੀ ਨੁਕਸਾਨ ਦੇ ਖਤਰੇ ਤੋਂ ਵੀ ਬਚ ਸਕਦੇ ਹਾਂ। ਇਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਦੇਣਾ ਕਿ ਏਸੀ ਨੂੰ ਤੁਸੀਂ ਬੰਦ ਕਿਸ ਤਰੀਕੇ ਕਰਦੇ ਹੋ। ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਆਮ ਤੌਰ ਤੇ ਜਦੋਂ ਅਸੀਂ ਏਸੀ ਨੂੰ ਬੰਦ ਕਰਨਾ ਹੁੰਦਾ ਏ ਤਾਂ ਆਪਾਂ ਰਿਮੋਟ ਦੇ ਨਾਲ ਹੀ ਬੰਦ ਕਰ ਦਿੰਦੇ ਹਾਂ ਅਤੇ ਬਿਜਲੀ ਦਾ ਸੁੱਚ ਬੰਦ ਕਰਨ ਦੀ ਆਪਾਂ ਕੋਸ਼ਿਸ਼ ਹੀ ਨਹੀਂ ਕਰਦੇ ਅਤੇ ਕਈ ਵਾਰ ਤਾਂ ਸਾਰਾ ਸਾਰਾ ਦਿਨ ਏਸੀ ਨੂੰ ਅਸੀਂ ਰਿਮੋਟ ਤੋਂ ਹੀ ਚਾਲੂ ਕਰ ਲੈਂਦੇ ਹਾਂ ਅਤੇ ਰਿਮੋਟ ਤੋਂ ਹੀ ਬੰਦ ਕਰ ਦਿੰਦੇ ਹਾਂ ਅਤੇ ਬਿਜਲੀ ਦਾ ਸੁੱਚ ਲਗਾਤਾਰ ਔਨ ਰਹਿੰਦਾ ਹੈ। ਪਰੰਤੂ ਮਾਹਰਾਂ ਦੇ ਮੁਤਾਬਕ ਏਸੀ ਨੂੰ ਬੰਦ ਕਰਨ ਦਾ ਸਹੀ ਤਰੀਕਾ ਇਹੀ ਹੈ ਕਿ ਸਭ ਤੋਂ ਪਹਿਲਾਂ ਰਿਮੋਟ ਦੇ ਨਾਲ ਏਸੀ ਨੂੰ ਬੰਦ ਕੀਤਾ ਜਾਵੇ ਅਤੇ ਉਸ ਤੋਂ ਬਾਅਦ ਤੁਰੰਤ ਬਿਜਲੀ ਦਾ ਸੁੱਚ ਵੀ ਬੰਦ ਕਰ ਦਿੱਤਾ ਜਾਵੇ ਅਤੇ ਏਸੀ ਨੂੰ ਚਾਲੂ ਕਰਨ ਸਮੇਂ ਪਹਿਲਾਂ ਬਿਜਲੀ ਦਾ ਸੁੱਚ ਔਨ ਕੀਤਾ ਜਾਵੇ ਅਤੇ ਉਸ ਤੋਂ ਬਾਅਦ ਰਿਮੋਟ ਤੋਂ ਏਸੀ ਨੂੰ ਔਨ ਕੀਤਾ ਜਾਵੇ ਅਤੇ ਇਹੀ ਸਹੀ ਅਤੇ ਬੈਸਟ ਤਰੀਕਾ ਹੈ। ਹੁਣ ਤੁਹਾਡੇ ਮਨ ਵਿੱਚ ਇਹ ਸਵਾਲ ਪੈਦਾ ਹੋਵੇਗਾ ਕਿ ਏਸੀ ਨੂੰ ਜੇਕਰ ਰਿਮੋਟ ਤੋਂ ਬੰਦ ਕਰ ਦਿੱਤਾ ਜਾਵੇ ਤਾਂ ਫਿਰ ਤੁਹਾਨੂੰ ਕੀ ਨੁਕਸਾਨ ਹੋ ਸਕਦਾ ਹੈ? ਦੋਸਤੋ, ਮਾਹਰਾਂ ਦੇ ਮੁਤਾਬਕ ਜਦੋਂ ਅਸੀਂ ਏਸੀ ਨੂੰ ਰਿਮੋਟ ਤੋਂ ਬੰਦ ਕਰ ਦਿੰਦੇ ਹਾਂ ਤਾਂ ਫਿਰ ਏਸੀ ਸੰਪੂਰਨ ਰੂਪ ਦੇ ਵਿੱਚ ਬੰਦ ਨਹੀਂ ਹੁੰਦਾ, ਸਗੋਂ ਉਸ ਦੇ ਵਿੱਚ ਬਿਜਲੀ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ, ਕਿਉਂਕਿ ਏਸੀ ਦੇ ਅੱਧੇ ਯੂਨਿਟ ਦੇ ਵਿੱਚ ਬਿਜਲੀ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ। ਜੇਕਰ ਆਪਾਂ ਸਪਲਿਟ ਏਸੀ ਦੀ ਗੱਲ ਕਹੀਏ ਤਾਂ ਏਸੀ ਦੇ ਬਾਹਰਲੇ ਯੂਨਿਟ ਦੇ ਵਿੱਚ ਬਿਜਲੀ ਜਾਂਦੀ ਰਹਿੰਦੀ ਹੈ। ਜਦੋਂ ਅਸੀਂ ਏਸੀ ਨੂੰ ਰਿਮੋਟ ਤੋਂ ਬੰਦ ਕਰ ਦਿੰਦੇ ਹਾਂ ਤਾਂ ਉਸ ਵਕਤ ਪੂਰੇ ਏਸੀ ਦੇ ਵਿੱਚ ਬਿਜਲੀ ਜਾਣ ਤੋਂ ਰੋਕਣ ਦੇ ਲਈ ਜਾਂ ਫਿਰ ਏਸੀ ਦੇ ਬਾਹਰਲੇ ਯੂਨਿਟ ਦੇ ਵਿੱਚ ਬਿਜਲੀ ਜਾਣ ਤੋਂ ਰੋਕਣ ਦੇ ਲਈ ਇੱਕ ਰਿਲੇ ਲੱਗੀ ਹੁੰਦੀ ਹੈ ਜਿਹੜੀ ਉਸ ਨੂੰ ਕੱਟ ਕਰ ਦਿੰਦੀ ਹੈ। ਪਰੰਤੂ ਕਈ ਵਾਰ ਇਹ ਵੀ ਹੋ ਸਕਦਾ ਹੈ ਕਿ ਉਹ ਰਿਲੇ ਕੰਮ ਕਰਨਾ ਬੰਦ ਕਰ ਚੁੱਕੀ ਹੋਵੇ ਅਤੇ ਜੇਕਰ ਅਜਿਹੀ ਸਥਿਤੀ ਹੋਈ ਤਾਂ ਫਿਰ ਏਸੀ ਦੇ ਬਾਹਰ ਵਾਲੇ ਯੂਨਿਟ ਦੇ ਵਿੱਚ ਬਿਜਲੀ ਜਾਂਦੀ ਰਹੇਗੀ ਅਤੇ ਲਗਾਤਾਰ ਬਿਜਲੀ ਜਾਣ ਦੇ ਨਾਲ ਤੁਹਾਡੀ ਬਿਜਲੀ ਦੀ ਖਪਤ ਵੀ ਵੱਧ ਹੋਵੇਗੀ ਅਤੇ ਗਰਮੀ ਦੇ ਸੀਜ਼ਨ ਦੇ ਵਿੱਚ ਫਿਰ ਏਸੀ ਨੂੰ ਠੰਡਾ ਹੋਣ ਦਾ ਮੌਕਾ ਵੀ ਨਹੀਂ ਮਿਲੇਗਾ। ਇਸ ਤਰ੍ਹਾਂ ਜਿੱਥੇ ਬਿਜਲੀ ਦੀ ਖਪਤ ਵੀ ਵੱਧ ਹੁੰਦੀ ਹੈ, ਉੱਥੇ ਹੀ ਏਸੀ ਦੀ ਸਰਵਿਸ ਦੀ ਵੀ ਜਲਦੀ ਜ਼ਰੂਰਤ ਪੈ ਸਕਦੀ ਹੈ ਅਤੇ ਏਸੀ ਦੇ ਖਰਾਬ ਹੋਣ ਦੀ ਵੀ ਸੰਭਾਵਨਾ ਬਣੀ ਰਹਿੰਦੀ ਹੈ।
ਸੋ ਏਸੀ ਨੂੰ ਲਗਾਤਾਰ ਚਲਾ ਕੇ ਰੱਖਣ ਦੇ ਨਾਲ ਵੀ ਏਸੀ ਦਾ ਨੁਕਸਾਨ ਹੋ ਸਕਦਾ ਹੈ ਅਤੇ ਜਲਦੀ ਹੀ ਮੁਰੰਮਤ ਦੀ ਜ਼ਰੂਰਤ ਪੈ ਸਕਦੀ ਹੈ। ਸੋ ਜੇਕਰ ਅਸੀਂ ਸਹੀ ਤਰੀਕੇ ਦੇ ਨਾਲ ਏਸੀ ਨੂੰ ਚਾਲੂ ਅਤੇ ਬੰਦ ਕਰੀਏ ਤਾਂ ਫਿਰ ਅਸੀਂ ਬਿਜਲੀ ਦੀ ਬਚਤ ਤਾਂ ਕਰ ਹੀ ਸਕਦੇ ਹਾਂ ਅਤੇ ਨਾਲ ਦੀ ਨਾਲ ਹੀ ਏਸੀ ਦੀ ਕਿਸੇ ਜਲਦੀ ਸੰਭਾਵਿਤ ਖਰਾਬੀ ਜਾਂ ਫਿਰ ਜਲਦੀ ਮੁਰੰਮਤ ਕਰਵਾਉਣ ਦੀ ਲੋੜ ਤੋਂ ਵੀ ਅਸੀਂ ਬਚ ਸਕਦੇ ਹਾਂ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਅਤੇ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਧੰਨਵਾਦ ਦੋਸਤੋ, ਫੇਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।